Karamjit Singh ji, B K U Ugrahan block general ਸਕੱਤਰ ਪੱਟੀ। ਮਸਲੇ ਦਾ ਜੀ ਬਿਜਲੀ ਦੇ ਹਾਲਾਤ ਬੜੇ ਬੜੇ ਆ। ਸਭਰਾ ਬਿਜਲੀ ਘਰ ਦੇ ਵਿੱਚ ਖਲੋਤੇ ਅਸੀਂ, ਤਕਰੀਬਨ ਇੱਥੇ ਅੱਠ ਦਸ ਫੀਡਰ ਚੱਲਦੇ ਆ ਤੇ ਕੋਈ ਵੀ ਫੀਡਰ ਦਾ ਇਹ ਨਹੀਂ ਵੀ ਕੋਈ ਇੱਕ ਸਹੀ ਆ ਤੇ ਦੂਜਾ ਮਾੜਾ ਵਾ। ਸਾਰੇ ਫੀਡਰਾਂ ਦਾ ਤਾਰਾਂ ਤਕਰੀਬਨ ਢਿੱਲੀਆਂ ਪਈਆਂ। ਕਈ ਫੀਡਰ ਤੇ ਇਹੋ ਜਿਹੇ ਵੀ ਜਿਹੜੇ ਛੇ ਛੇ ਸੱਤ ਸੱਤ ਦਿਨ ਤੋਂ ਚੱਲੇ ਨੇ ਤੇ ਲੋਕਾਂ ਦੀ ਜ਼ਿਮੀਂਦਾਰਾਂ ਦੀ ਪਨੀਰੀਆਂ ਸੁੱਕ ਗਈਆਂ। ਹੁਣ ਕਿਸਾਨ ਜਥੇਬੰਦੀ, ਜ਼ਿਮੀਂਦਾਰ ਇਕੱਠੇ ਹੋ ਕੇ ਸਾਰੇ ਇੱਥੇ ਬਿਜਲੀ ਘਰ ਆਏ ਆ। ਇਹ ਤੁਸੀਂ ਵੇਖ ਹੀ ਰਹੇ ਜੇ, ਸਾਰੇ ਤੁਸੀਂ ਸ਼ਾਟ ਮਾਰੇ ਆ। ਬਹੁਤ ਬੁਰੇ ਹਾਲ ਆ। ਜਦੋਂ ਪਨੀਰੀ ਨੂੰ ਅਜੇ ਤਾਂ ਝੋਨਾ ਲੱਗਣਾ ਤੇ ਸਾਡੇ ਤੇ ਪਨੀਰੀਆਂ ਸੁੱਕ ਗਈਆਂ। ਤੇ ਝੋਨਾ ਤਾਂ ਅਸੀਂ ਤਾਂ ਹੀ ਲਾਵਾਂਗੇ ਨਾ ਜੇ ਸਾਡੀ ਪਨੀਰੀ ਹੋਊਗੀ, ਤੇ ਪਨੀਰੀ ਤਾਂ ਇਹਨਾਂ ਨੇ ਬਿਜਲੀ ਘਰ ਸਕਾਤੀ ਤੇ ਉੱਥੇ ਆਈਦਾ, ਉਹਦੇ ਸਾਡੇ ਕੋਲ ਮੁਲਾਜ਼ਮ ਨਹੀਂ ਆ ਤੇ ਬੁਰੇ ਹਾਲ ਤਾਰਾਂ। ਤੇ ਇੱਥੇ ਜੌੜਸਰਾ ਫੀਡਰ ਆ, ਉੱਥੇ ਤਾਰਾਂ ਸੜ ਗਈਆਂ, ਗਲ ਗਈਆਂ ਬਿਲਕੁਲ। ਤੇ ਮੋਟਰ ਵਾਲੇ ਦੋ ਦੋ ਹਜ਼ਾਰ ਰੁਪਈਆ ਕੋਲੋਂ ਪਾ ਕੇ, ਉਹਦੇ ਵਿੱਚ ਸਾਡੀ ਮੋਟਰ ਆ, ਦੋ ਦੋ ਹਜ਼ਾਰ ਰੁਪਏ ਕੋਲੋਂ ਪਾ ਕੇ ਤੇ ਤਾਰਾਂ ਲੈ ਕੇ ਅਸੀਂ ਪਾਉਣ ਡਏ ਆ। ਕੋਈ ਮਹਿਕਮੇ ਨੂੰ ਤਾਰ ਨਹੀਂ ਮਿਲੀ, ਕੋਈ ਸੁੱਚ ਨਹੀਂ। ਜੇ ਸੁੱਚ ਆ ਸਾਰੇ ਗਲੇ ਪਏ ਆ। ਬਹੁਤ ਬੁਰੇ ਹਾਲ ਆ। ਤਰ੍ਹਾਂ ਨਿਕਲਣਾ ਵਾ ਜਦੋਂ ਪਨੀਰੀਆਂ ਸੁੱਕ ਗਈਆਂ। ਇਹ ਮੁੱਦੇ ਤੇ ਇਕੱਠੇ ਹੋਏ ਅੱਜ। ਤੇ ਇਹਦੇ ਬਾਰੇ ਅਸੀਂ ਅਹ, ਬਿਜਲੀ ਬੋਰਡ ਆ, ਉਹਨਾਂ ਨੂੰ ਚੇਤਾਵਨੀ ਵੀ ਦਿੰਦੇ ਆ ਵੀ ਜੇ ਨਾ ਕੋਈ ਹੱਲ ਹੋਇਆ ਤਾਂ ਫਿਰ ਅਸੀਂ ਗਾਂਹ ਆਪਦਾ ਕੋਈ ਜੋ ਜਥੇਬੰਦੀ ਕਹੂਗੀ, ਉਹ ਜੋ ਡਿਸੀਜਨ ਲਊਗੀ ਉਹਦੇ ਵਿੱਚ।
ਕੀ ਨਾਂ ਜੀ?
ਮੇਰਾ ਜੀ ਜਤਿੰਦਰ ਸਿੰਘ ਬੱਗਾ।
ਕਿਹੜੇ ਵਿਸ਼ੇ 'ਚ ਇਕੱਠੇ ਹੋਏ?
ਵਿਸ਼ਾ ਇਹ ਆ ਜੀ, ਪਿਛਲੇ ਕੋਈ ਦਸ ਪੰਦਰਾਂ ਦਿਨਾਂ ਤੋਂ ਜਦੋਂ ਕੋਈ ਮਾੜੀ ਜੀ ਹਵਾ ਪੱਤਾ ਹਿਲਦਾ ਤੇ ਲਾਈਨਾਂ 'ਚ ਫਾਲਟ ਪੈ ਜਾਂਦਾ ਜੀ। ਜਿੰਨੀਆਂ ਲਾਈਨਾਂ ਕੋਈ ਸੁੱਚ ਨਹੀਂ ਕੰਮ ਕਰਨ ਦਿਆ। ਜੇ ਫਾਲਟ ਲੱਭਣਾ ਹੋਵੇ ਤੇ ਆਪਾਂ ਨੂੰ ਮਤਲਬ ਸਾਰਾ ਬਿਜਲੀ ਘਰ ਬੰਦ ਕਰਾ ਕੇ ਤੇ ਫਿਰ ਫਾਲਟ ਲੱਭਣਾ ਪੈਣਾ ਪੈਂਦਾ। ਬਹੁਤ ਜ਼ਿਆਦਾ ਬਿਜਲੀ ਦਾ ਬੁਰਾ ਹਾਲ ਆ। ਪੱਟੀ ਬਿਜਲੀ ਘਰ ਤੁਸੀਂ ਜਾਂਦੇ ਜੋ ਵੇਖ ਹੀ ਲਿਆ, ਉਹ ਟਰਾਂਸਫਾਰਮ ਭਰੇ ਪਏ ਆ। ਇਹਦੇ ਨਾਲੋਂ ਸਰਕਾਰ ਨੂੰ ਤਾਂ ਅਸੀਂ ਆਨੇ ਵੀ ਦੋ ਰੁਪਏ ਯੂਨਿਟ ਬੱਤੀ ਲਾ ਅਹ ਦਿੱਤੀ ਜਾਵੇ ਤਾਂ ਕਿ ਜਿਹੜਾ ਕੰਮਕਾਰ ਚੱਲੀ ਜਾਵੇ, ਕੋਈ ਸਮਾਨ ਹੋਵੇ ਨਾ ਕੋਈ ਸਮਾਨ ਮਿਲਦਾ ਪਿਆ ਵਾ। ਪੱਲਿਓਂ ਲ- ਲੋਕ ਜੇ ਕਿਸੇ ਲਾਈਨਮੈਨ ਨੂੰ ਕਹੀਦਾ, ਉਹ ਕਹਿੰਦਾ ਵੀ ਉਗਰਾਹੀ ਕਰੋ ਆਪਦੀ, ਤੁਸੀਂ ਪਲੇਟਾਂ ਲਿਆਓ, ਦੂਜੀਆਂ ਪੱਤਰੀਆਂ ਲਿਆਓ, ਸੁੱਚ ਲਿਆਓ ਤੇ ਫੇਰ ਲੱਗਣਾ ਪ੍ਰਾਈਵੇਟ। ਕੋਈ ਵੀ ਸਮਾਨ ਸਾਨੂੰ ਬਿਜਲੀ ਘਰੋਂ ਨਾ ਮਿਲ ਨਹੀਂ ਰਿਹਾ। ਬੱਤੀ ਦਾ ਬਹੁਤ ਬੁਰਾ ਹਾਲ, ਪਨੇਰੀਆਂ ਸੁੱਕਣ ਦੀਆਂ, ਝੋਨੇ ਲੱਗਣ ਚ ਪੰਜ ਤਰੀਕ ਨੂੰ ਲਾਈਟ ਆ ਰਹੀ ਆ ਤੇ ਜੇ ਉਹ ਹਾਰ ਰਿਹਾ ਤੁਹਾਨੂੰ ਪਤਾ ਲਾਈਨਾਂ ਚੱਲਣੀਆਂ ਨਹੀਂ ਆ। ਅਗਲੇ ਦਿਨ ਮੌਸਮ ਵੀ ਖਰਾਬ ਦੱਸਣ ਦਾ ਆ। ਕਈਆਂ ਥਾਵਾਂ ਤੋਂ ਲਾਈਨ ਥੱਲੇ ਲੱਗੀ ਹੋਈ ਆ। ਪਿਛਲੇ ਦਿਨ ਵੀ ਆਹ ਤਾਰਾਂ ਤਾਰਾਂ ਦੀ ਵਜ੍ਹਾ ਕਰਕੇ ਸਾਡੇ ਆਪਣੇ ਪਿੰਡ ਦਾ ਮੁੰਡਾ ਇੱਕ ਮਰਿਆ ਵਾ ਜੇ ਮਾੜੀਆਂ ਤਾਰਾਂ ਕਰਕੇ। ਤੇ ਸਾਡੀ ਤੇ ਇਹੋ ਸਰਕਾਰ ਨੂੰ ਬੇਨਤੀ ਆ, ਬਿਜਲੀ ਬੋਰਡ ਨੂੰ, ਕਿ ਜਲਦੀ ਤੋਂ ਜਲਦੀ ਇਹ ਤੇ ਲਾਈਨਾਂ ਸਿੱਧੀਆਂ ਕਰਕੇ ਜਿਹੜੇ ਖੰਭੇ ਵੀ ਡਿੱਗਣ ਵਾਲੇ ਜਾਂ ਮਾੜੇ ਖੰਭੇ ਆ ਉਹਨਾਂ ਨੂੰ ਸਹੀ ਕਰਕੇ ਦੋ ਚੌਹਾਂ ਦਿਨਾਂ 'ਚ ਨਾਲ ਅਸੀਂ ਪਿੰਡ ਵਾਸੀ ਨਾਲ ਲੱਗਾਂਗੇ ਤੇ ਤਾਰਾਂ ਬਦਲ ਕੇ ਤੇ ਸੁੱਚ ਸਾਰੇ ਲਾਏ ਜਾਣ, ਫਿਰ ਇਹ ਲਾਈਟ ਮਿਲਣੀ ਆ, ਨਹੀਂ ਤੇ ਕਾਗਜ਼ਾਂ ਦੇ ਵਿੱਚ ਹੀ ਅੱਠ ਘੰਟੇ ਆਉਣੀ ਆ ਉਦਾਂ।
ਸਿੰਘ ਸਭਰਾ, ਏਕਤਾ ਗ੍ਰਾਂ ਜਥੇਬੰਦੀ ਦਾ ਬਲਾਕ ਪ੍ਰਧਾਨ ਜੀ। ਆਮ ਕਿਸਾਨ ਇਕੱਠੇ ਹੋਏ ਆ, ਜਿੰਨੇ ਦੁਖੀ ਕਿਸਾਨ ਆ। ਸਾਨੂੰ ਲਗਭਗ ਜਿਹੜਾ ਉਹ ਅੱਜ ਦਸ ਪੰਦਰਾਂ ਦਿਨ ਹੋ ਗਿਆ ਜੀ, ਜਿਹੜੀ ਲਾਈਟ ਆ ਜਿਹੜੀ ਸਾਨੂੰ ਅੱਠ ਘੰਟੇ ਆਉਂਦੀ ਆ, ਬਿਲਕੁਲ ਹੀ ਨਹੀਂ ਆਉਂਦੀ। ਅੱਧਾ ਪੰਦਰਾਂ ਵੀਹ ਮਿੰਟ ਆਉਂਦੀ ਆ, ਦਸ ਪੰਦਰਾਂ ਦਿਨ ਤੇ ਵਾਹ ਮਾੜੀ ਜੀ ਵਾਹ ਦਾ ਬੁੱਲਾ ਵੀ ਆ ਜਾਂਦਾ ਵਾ ਤੇ ਤਾਰਾਂ ਜਿਹੜੀਆਂ ਇੰਨੀਆਂ ਜ਼ਿਆਦੀਆਂ ਢਿੱਲੀਆਂ ਵੀ ਭੌਂ ਦੇ ਨਾਲ ਲੱਗੀਆਂ ਵਾ ਤੇ ਉਸੇ ਵੇਲੇ ਬੰਦ ਹੋ ਜਾਂਦੀ ਆ। ਤੇ ਜਿਹੜੀ ਚੌਵੀ ਘੰਟੇ ਦੀ ਲਾਈਟ ਆ ਉਹ ਵੀ ਸਾਡੀ ਬਿਲਕੁਲ ਹੀ ਖਰਾਬ ਰਹਿੰਦੀ ਆ। ਡੂਮਣੀ ਵਾਲੇ ਫੀਡਰ ਤੋਂ ਹੀ ਬੋਲਦੇ ਆ ਜੀ। ਆਹ ਵੇਖੋ ਜੀ, ਆਹ ਬੰਦੇ ਦੀ ਪੈਲੀ ਆ ਤੇ ਆਹ ਥੱਲੇ ਤੁਸੀਂ ਨਿਗਾਹ ਮਾਰ ਕੇ ਵੇਖੋ ਜੀ, ਇਹਨੇ ਥੱਲੇ ਪੈਲੀ ਛੱਡ ਦਿੱਤੀ ਆ। ਆਹ ਤਾਰਾਂ ਜਿਹੜੀਆਂ ਸਾਰੀਆਂ ਸਿਰਾਂ ਦੇ ਨਾਲ ਸਾਡੇ ਲੱਗਣ ਦੀਆਂ, ਲੈਵਣ ਕੇ ਵੀ ਲੈਣ ਆਈ। ਸਾਡੇ ਦੋ ਬੰਦੇ ਅੱਗੇ ਮਰ ਗਏ ਜੀ, ਇੱਕ ਪਿੰਡ ਸਭਰਾ।
ਇਹ ਕੁਰਲੇ ਬੰਨੇ ਮਿਸਤਰੀ ਕੰਮ ਕਰਦਾ ਸੀ, ਉਹ ਵੀ ਇਹੋ ਹਾਲ ਸੀ, ਕੰਧ ਦੇ ਨਾਲ ਤਾਰ ਲੱਗੀ ਸੀ। ਇਹ ਬਿਜਲੀ ਵਿਭਾਗ, ਮੈਂ ਨਾ ਵੀ ਭਗਵੰਤ ਮਾਨ ਉੱਤੋਂ ਠੀਕ ਆ, ਬੰਦਾ ਚੰਗਾ ਵਾ, ਉਹ ਆਂਦਾ ਵੀ ਮੈਂ ਕੋਲੇ ਦਾ ਪ੍ਰਬੰਧ ਕੀਤਾ, ਤੁਹਾਨੂੰ ਅੱਠ ਘੰਟੇ ਤੋਂ ਵੱਧ ਹੀ ਬੱਤੀ ਮਿਲੂਗੀ। ਪਰ ਉਹਦੇ ਕੋਲੇ ਦਾ ਪ੍ਰਬੰਧ ਜਾਂ ਉਹਦੇ ਬਿਜਲੀ ਘਰ ਖਰੀਦਣ ਦਾ ਪ੍ਰਬੰਧ, ਜਿਸ ਤਰ੍ਹਾਂ ਉਹਨੇ ਗੋਇੰਦਵਾਲ ਵਾਲਾ ਜਿਹੜਾ ਪ੍ਰੋਜੈਕਟ ਖਰੀਦਿਆ ਵਾ, ਧੰਨਵਾਦ ਉਹਦਾ। ਪਰ ਜੇ ਗਾਰਡ ਦੇ ਪਾਸੇ ਸਾਡੀਆਂ ਲਾਈਨਾਂ ਹੀ ਨਹੀਂ, ਸਾਡੇ ਖੰਭੇ ਹੀ ਨਹੀਂ, ਸਾਡੀਆਂ ਜ਼ਮੀਨ ਦੇ ਨਾਲ ਤਾਰਾਂ ਲੱਗੀਆਂ, ਮਹਿਕਮਾ ਕੁੰਭ ਦੀ ਨੀਂਦ ਸੁੱਤਾ ਪਿਆ, ਪਤਾ ਨਹੀਂ ਕਿੱਥੇ ਸੁੱਤਾ ਪਿਆ। ਜੇ ਅਸੀਂ ਜਾ ਕੇ ਆਨੇ ਤੇ ਇੱਕ ਇੱਕ ਬੰਦਾ ਵਾ, ਉਹ ਆਂਦੇ ਸਾਡੇ ਕੋਲ ਤੇ ਬੰਦੇ ਹੀ ਨਹੀਂ। ਹੁਣ ਅਸੀਂ ਦੱਸੋ, ਅਸੀਂ ਪਿਛਲੇ ਸਾਲ ਵੀ ਆਪਦੇ ਕੋਲੋਂ ਪੈਸੇ ਪਾ ਕੇ ਇੱਕ ਬੰਦਾ ਨਾ ਉਹ ਰੱਖ ਕੇ ਦਿੱਤਾ ਫਾਲਟ ਕੱਢਣ ਨੂੰ। ਫਿਰ ਅਸੀਂ ਜੇਈ ਵੀ ਰੱਖਾਂਗੇ, ਫਿਰ ਅਸੀਂ ਐਕਸੀਅਨ ਵੀ ਰੱਖਾਂਗੇ, ਫਿਰ ਅਸੀਂ ਚੀਫ ਵੀ ਰੱਖਾਂਗੇ, ਤੇ ਇਹਦਾ ਮਤਲਬ ਵੀ ਸਾਰਾ ਕੁਝ ਕਿਸਾਨਾਂ ਤੇ ਪਾ ਦੇਣਾ ਇਹਨਾਂ ਨੇ ਸਰਕਾਰ ਨੇ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਮੰਤਰੀ ਭੁੱਲਰ ਨੂੰ ਬੇਨਤੀ ਕਰਦਾ ਵੀ ਅੱਜ ਹੀ ਇਹਨਾਂ ਦੇ ਜਿਹੜਾ ਵੱਟ ਚੜਾਇਆ ਜਾਵੇ ਤੇ ਆਹ ਡੂਮਣੀ ਵਾਲਾ ਜਿਹੜਾ ਫੀਡਰ ਆ, ਇਹਦੇ ਉੱਤੇ ਜੋ ਤਾਰਾਂ ਦਾ ਹਾਲ ਆ ਵੇਖ ਲਓ ਤੁਸੀਂ ਵੀ ਕਿਸ ਤਰ੍ਹਾਂ ਮਾੜੀ ਜਿਹੀ ਹਵਾ ਵਾ ਵਗਦੀ ਆ ਤੇ ਉਸੇ ਵੇਲੇ ਫਾਲਟ ਪੈ ਜਾਂਦਾ। ਸਾਡੀਆਂ ਪਨੀਰੀਆਂ ਸੁੱਕ ਗਈਆਂ, ਸਾਡੇ ਪੱਠੇ ਸੁੱਕ ਗਏ ਆ। ਗਾੜ ਦੇ ਬੰਨੇ ਪੰਜ ਤਰੀਕ ਆਉਣ ਵਾਲੀ, ਸਾਡੇ ਝੋਨੇ ਕਿਸ ਤਰ੍ਹਾਂ ਲੱਗਣੇ ਆ। ਇਹੋ ਜਿਹੇ ਹਾਲਾਤ ਆ ਵੀ ਜੇ ਇੱਧਰ ਦੀ ਰਾਤ ਨੂੰ ਕੋਈ ਲੰਘਦਾ ਟੱਪਦਾ ਵੀ ਸਿਰ ਲੱਗ ਗਿਆ ਤਾਂ ਹੀ ਮਰ ਜਾਣਾ ਵਾ। ਆ ਥੱਲੇ ਜਿਨ੍ਹਾਂ ਨੇ ਪੈਲੀ ਛੱਡ ਦਿੱਤੀ, ਪੈਲੀ ਦੀ ਟਰੈਕਟਰ ਟਰੈਕਟਰ ਨੂੰ ਵੀ ਲੱਗਦੀਆਂ ਤਾਰਾਂ। ਤੇ ਆਹ ਪਿਛਲੇ ਬੰਨੇ ਨੂੰ ਤੁਹਾਂ ਨਿਗਾਹ ਮਾਰ ਲੈਣੀ, ਸ਼ਾਟ ਮਾਰ ਲੈਣਾ ਵੀ ਕੀ ਹਾਲਾਤ, ਕੋਈ ਖੰਭਾ ਕਿਸੇ ਬੰਨੇ ਨੂੰ, ਕੋਈ ਕਿਸੇ ਬੰਨੇ ਨੂੰ ਆ। ਪੁਰਾਣੀਆਂ ਹੀ ਤਾਰਾਂ ਪਈਆਂ ਜੀ, ਅੱਜ ਤੋਂ ਕੋਈ ਮੇਰਾ ਖਿਆਲ ਪੰਜਾਹ ਸਾਲ ਪਹਿਲਾਂ ਦੀਆਂ। ਜੇ ਕੱਲਾ ਕੱਲਾ ਟਰਾਂਸਫਾਰਮ ਕਰ ਗਏ ਤੇ ਉਹਨਾਂ ਦੇ ਉੱਤੇ ਹੀ ਕਰ ਗਏ ਤਾਰਾਂ, ਤੇ ਉਹੀ ਤਾਰਾਂ ਬਦਲ ਗਏ ਆ। ਠੇਕੇਦਾਰ ਤੇ ਰਲ ਕੇ ਮਹਿਕਮਾ ਪੈਸੇ ਖਾਧੀ ਜਾਂਦਾ, ਸਮੇਂ ਸਮੇਂ ਦੀਆਂ ਸਰਕਾਰਾਂ ਖਾਧੀ ਗਈਆਂ ਵਾ। ਤੇ ਮੈਂ ਤੇ ਇਸ ਸਰਕਾਰ ਨੂੰ ਬੇਨਤੀ ਕਰਦਾ ਵੀ ਇਹਦਾ ਕੋਈ ਹੱਲ ਕੀਤਾ ਜਾਵੇ, ਨਹੀਂ ਤੇ ਇਹ ਨਾ ਹੁੰਦੀ ਹੋਈ ਵੀ ਅਸੀਂ ਆਪ ਹੀ ਰਾਤ ਨੂੰ ਵੇਖ ਕੇ ਇੱਥੇ ਕਿਤੇ ਰਾਤ ਨੂੰ ਸਿਰ ਲਾ ਕੇ ਮਰੇ ਹੋਈਏ। ਇਹ ਕਰਕੇ ਮੈਂ ਐਕਸੀਅਨ ਸਾਹਿਬ ਨੂੰ ਬੇਨਤੀ ਕਰਦਾ ਵੀ ਜੇ ਤਾਂ ਇਹਦਾ ਹੱਲ ਕਰਤਾ ਠੀਕ ਆ, ਨਹੀਂ ਤਾਂ ਅਸੀਂ ਦਰੀਆਂ ਵਿਛਾ ਕੇ ਆਮ ਪਬਲਿਕ ਜਿਹੜਾ ਐਕਸੀਅਨ ਦੇ ਬੂਹੇ ਅਗਾੜੀ ਬਵਾਂਗੇ ਤੇ ਇੱਥੇ ਆਪਦੇ ਚੇਚੇ ਬੰਦੇ ਘੱਲ ਕੇ ਤੇ ਇਹਨਾਂ ਨੂੰ ਅੱਗ ਲਵਾਵੇ, ਜਿਹੜਾ ਇਹਨਾਂ ਨੂੰ ਦੋ ਚੌਂ ਦਿਨਾਂ ਦੇ ਵਿੱਚ ਠੀਕ ਕਰੇ। ਮੁੜ ਕੇ ਸਾਡੀ ਬੱਤੀ ਚੌਵੀ ਘੰਟੇ ਹੋ ਜਾਣੀ ਆ, ਜਿਹੜੀ ਅੱਠ ਘੰਟੇ ਵਾਲੀ ਆਉਣ ਲੱਗ ਪਣੀ, ਝੋਨੇ ਦਾ ਸੀਜ਼ਨ ਚੱਲ ਪੈਣਾ।